ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਆਪ ਜੀ ਨੂੰ ਕਦੋਂ ਜਾਣਕਾਰੀ ਹੋਈ ਵੀ ਯੂਪੀ ਉੱਤਰਾਖੰਡ ਦੇ ਵਿੱਚ ਬੇਅਦਬੀ ਹੋ ਗਈ ਹੈ ਗੁਰੂ ਗ੍ਰੰਥ ਸਾਹਿਬ ਦੀ?
ਇਹ ਜਦੋਂ ਦਾਸ ਨੂੰ ਵੀਡੀਓ ਤੇ ਨਾਲੇ ਫੋਟੋਆਂ ਭੇਜੀਆਂ ਗਈਆਂ ਵਾ, ਉਦੋਂ ਦਾਸ ਹਾਂਗਕਾਂਗ ਸੀ। ਹਾਂਗਕਾਂਗ ਤੋਂ ਜਦੋਂ ਆਏ ਆ, ਪਤਾ ਲੱਗਾ ਸਿੰਘਾਂ ਨਾਲ ਗੁਰਮਤਾ ਕੀਤਾ ਕਿ ਸਾਡਾ ਜਾਣਾ ਪਹਿਲ ਦੇ ਆਧਾਰ 'ਤੇ ਉੱਥੇ ਫਰਜ਼ ਬਣਦਾ ਵਾ। ਪਰ ਅਸੀਂ ਤਾਂ ਜਿੱਥੇ ਵੀ ਕੋਈ ਸਤਿਗੁਰਾਂ ਦਾ ਕੋਈ ਬੇਅਦਬੀ ਹੁੰਦੀ ਹੈ, ਉੱਥੇ ਪਹੁੰਚਦੇ ਹਾਂ। ਪਰ ਇੱਥੇ ਇਕੱਲਾ ਸਤਿਕਾਰ ਕਮੇਟੀ ਦੇ ਨਾਂ ਜਿਹੜੇ ਕਿਰਤੀ ਸਿੱਖਾਂ ਦਾ ਫਰਜ਼ ਨਹੀਂ ਬਣਦਾ, ਇੱਥੇ ਸਾਰਿਆਂ ਦਾ ਹੀ ਫਰਜ਼ ਬਣਦਾ ਜਿੰਨੀਆਂ ਸੰਪਰਦਾਵਾਂ ਨੇ। ਕਿਉਂਕਿ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੋਂ ਥੋੜ੍ਹੇ ਦਿਨ ਪਹਿਲਾਂ ਇਸ ਘਟਨਾ ਦੇ ਕਰਕੇ ਪੰਜ ਸਿੰਘ ਸਾਹਿਬਾਂ ਦੀ ਮੀਟਿੰਗ ਹੋਈ ਤਾਂ ਉਹਨਾਂ ਨੇ ਮੀਟਿੰਗ ਦੇ ਵਿੱਚ ਇਹ ਐਲਾਨ ਕੀਤਾ ਹੁਣ ਕਿ ਹਰ ਇੱਕ ਗੁਰੂ ਘਰ ਦੇ ਵਿੱਚ ਪਹਿਰੇਦਾਰੀ ਹੋਣੀ ਚਾਹੀਦੀ ਹੈ। ਅਸੀਂ ਲੰਮੇ ਸਮੇਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਕਈ ਜਥੇਦਾਰ ਬਦਲ ਗਏ ਨੇ, ਅਸੀਂ ਮੰਗ ਪੱਤਰ ਦਿੰਦੇ ਰਹੇ ਹਾਂ ਕਿ ਗੁਰੂ ਘਰਾਂ ਨੂੰ ਜਿੰਦੇ ਨਹੀਂ ਮਾਰਨੇ ਚਾਹੀਦੇ, ਉੱਥੇ ਪਹਿਰੇਦਾਰੀ ਜਿਹੜੀ ਮਰਜ਼ਾਦਾ ਬਣਦੀ ਹੈ ਕਿ ਸਤਿਗੁਰਾਂ ਦੇ ਕੋਲ ਮਰਜ਼ਾਦਾ ਹੋਣੀ ਚਾਹੀਦੀ ਹੈ। ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜਿਸ ਦਿਨ ਹਰਿਮੰਦਰ ਸਾਹਿਬ ਪ੍ਰਕਾਸ਼ ਕਰਦੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕਰਾਉਂਦੇ ਨੇ ਬਾਬਾ ਬੁੱਢਾ ਸਾਹਿਬ ਦੇ ਕੋਲੋਂ, ਫਿਰ ਰਾਤਰੀ ਦੇ ਸਮੇਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਕੋਠਾ ਸਾਹਿਬ ਸੁਭਾਏਮਾਨ ਕਰਦੇ ਹਨ। ਉਦੋਂ ਫਿਰ ਸਾਰੀ ਸੰਗਤ ਨੂੰ ਮਰਜ਼ਾਦਾ ਦੱਸਦੇ ਨੇ। ਸੰਗਤਾਂ ਨੇ ਕਿਹਾ, ਸਤਿਗੁਰੂ ਜੀ ਆਪ ਜੀ ਵਾਸਤੇ ਵੱਖਰਾ ਆਸਣ ਲਾ ਦਿੰਦੇ ਹਾਂ। ਸਤਿਗੁਰੂ ਜੀ ਕਹਿੰਦੇ ਨਹੀਂ, ਅਸੀਂ ਇੱਥੇ ਹੁਣ ਪਹਿਰੇਦਾਰੀ ਵੀ ਕਰਨੀ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਪ ਖੁਦ ਉੱਥੇ ਪਹਿਰੇਦਾਰੀ ਕੀਤੀ ਮਹਾਰਾਜ ਜੀ ਦੇ, ਧੰਨ ਗੁਰੂ ਗ੍ਰੰਥ ਸਾਹਿਬ ਦੀ। ਪਰ ਇੱਥੇ ਕੀ ਹੋਇਆ ਕਿ ਗੁਰੂ ਘਰ ਦੇ ਨੂੰ ਮਾਰੇ ਜਿੰਦੇ ਤੇ ਆਪ ਜਿੱਥੇ ਮਰਜ਼ੀ ਤੁਰੇ ਫਿਰੋ। ਪਰ ਨਹੀਂ, ਅੱਜ ਜਿਹੜੀ ਘਟਨਾ ਇਹ ਤਾਂ ਵਾਪਰੀ ਹੈ, ਇਹ ਘਟਨਾ ਕਿਉਂਕਿ ਪੰਜਾਬ ਦੇ ਵਿੱਚ ਵੀ ਕਈਆਂ ਥਾਵਾਂ 'ਤੇ ਸਾਨੂੰ ਮਿਲਿਆ ਵੀ ਆ ਅਤੇ ਅਸੀਂ ਖੁਦ ਪਰਚੇ ਵੀ ਕਰਾਏ ਉਹਨਾਂ 'ਤੇ ਜਿਹੜੇ ਕ੍ਰਿਸਚਨ ਧਰਮ ਦੇ ਨਾਲ ਸੰਬੰਧਿਤ ਲੋਕ ਨੇ। ਜੀਓ ਬਾਲੇ ਪਿੰਡ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਗੁਟਕੇ ਸਾਹਿਬ ਖੂਹ ਵਿੱਚ ਸੁਟਾਏ ਗਏ ਇੱਕ ਪਰਿਵਾਰ ਕੋਲੋਂ। ਕੱਲੂ ਮਾਲ ਜਿਹੜਾ ਵਾ ਉਹ ਅਜਨਾਲੇ ਦੇ ਲਾਗੇ ਪਿੰਡ ਪੈਂਦਾ, ਰਮਦਾਸ ਦੇ ਬਿਲਕੁਲ ਨਜ਼ਦੀਕ, ਉੱਥੇ ਵੀ ਕਿਸੇ ਪਰਿਵਾਰ ਦੇ ਕੋਲੋਂ ਗੁਟਕੇ ਸਾਹਿਬ ਖੂਹ ਵਿੱਚ ਸੁਟਾ ਦਿੱਤੇ ਗਏ, ਕ੍ਰਿਸਚਨ ਧਰਮ ਦੇ ਜਿਹੜੇ ਅੱਜ ਕੂੜ ਦਾ ਪ੍ਰਚਾਰ ਕਰ ਰਹੇ ਨੇ। ਫਿਰ ਰਾਮਦਵਾਲੀ ਪਿੰਡ ਦੇ ਵਿੱਚ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੱਗ ਲਾ ਦਿੱਤੀ ਗਈ, ਗੋਲਕ ਵੀ ਚੋਰੀ ਕੀਤੀ, ਤਿੰਨ ਜਾਣਿਆਂ ਦੇ ਉੱਤੇ ਉਹਨਾਂ ਨੂੰ ਸਜ਼ਾ ਵੀ 7-7 ਸਾਲ ਦੀ ਹੋਈ। ਪਰ ਹੁਣ ਜਿਹੜੀ ਅੱਜ ਵੀ ਘਟਨਾ ਦੇ ਵਿੱਚ ਜੱਗ ਜ਼ਾਹਰ ਹੋ ਰਿਹਾ, ਲੋਕਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਜਿਹੜੀ ਘਟਨਾ ਵਾਪਰੀ ਹੈ, ਕਿਉਂਕਿ ਇਹ ਇੱਕ ਤੇ ਪੈਸਾ ਦਿੰਦੇ ਆ ਕਿ ਇੱਕ ਇਹ ਕਹਿੰਦੇ ਕਿ ਜੇ ਤੇਰਾ ਵਿਆਹ ਨਹੀਂ ਹੁੰਦਾ ਤਾਂ ਅਸੀਂ ਤੇਰਾ ਵਿਆਹ ਵੀ ਕਰ ਦਾਂਗੇ, ਲੜਕੀ ਦਿੰਦੇ ਨੇ, ਲਾਲਚ ਦਿੰਦੇ ਨੇ।
ਲਾਲਚ ਦਿੰਦੇ ਨੇ,
ਇਹ ਲਾਲਚ ਦੇ ਕੇ ਫਿਰ ਉਹਨੂੰ ਮਨਾਉਂਦੇ ਨੇ ਇੰਨਾ ਕਿ ਤੂੰ ਆਹ ਕੰਮ ਕਰੇਗਾ। ਇਹ ਅੱਜ ਵੀ ਜਿਹੜੀ ਇਸ ਉੱਤਰਾਖੰਡ ਦੇ ਲਾਗੇ ਪਿੰਡ ਨਾਨਕਪੁਰੀ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਇਹ ਉੱਥੋਂ ਦੀ ਪ੍ਰਬੰਧਕ ਕਮੇਟੀ ਦੀ ਅਣਗਹਿਲੀ ਕਾਰਨ ਵਾਪਰੀ ਹੈ। ਕਿਉਂਕਿ ਮੈਂ ਤਾਂ ਸਾਰੀ ਸਿੱਖ ਕੌਮ ਨੂੰ ਇੱਕ ਸੁਨੇਹਾ ਦੇ ਸਕਦਾ, ਜੇਕਰ ਮੰਨ ਲੈਣਗੇ ਤੇ ਮੇਰੇ ਹਿਸਾਬ ਨਾਲ ਸਤਿਗੁਰਾਂ ਦੀ ਬੇਅਦਬੀ ਨਹੀਂ ਹੋ ਸਕਦੀ। ਇੱਕ ਸਰਕਾਰੀ ਬਿਲਡਿੰਗ, ਇੱਕ ਸਰਕਾਰੀ ਹਸਪਤਾਲ ਬਣਾਉਣ ਤੋਂ ਪਹਿਲਾਂ ਉਹਦਾ ਨਕਸ਼ਾ ਤਿਆਰ ਕੀਤਾ ਜਾਂਦਾ ਹੈ, ਉਹਨੂੰ ਪਾਸ ਕਰਾਉਣ ਵਾਸਤੇ ਫਿਰ ਉੱਪਰ ਘੱਲਦੇ ਨੇ। ਜੇ ਇੱਦਾਂ ਹੀ ਜਿੱਥੇ ਗੁਰਦੁਆਰੇ ਸਾਹਿਬ ਦੀ ਇਮਾਰਤ ਬਣਨੀ ਹੈ, ਉੱਥੋਂ ਨਕਸ਼ਾ ਤਿਆਰ ਬਣਵਾ ਕੇ ਉਹਨੂੰ ਪਾਸ ਕਰਾਉਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਪ੍ਰਵਾਨਗੀ ਮਿਲੇ ਅਤੇ ਫਿਰ ਅਗਾਂਹ ਗੁਰਦੁਆਰਾ ਸਾਹਿਬ ਦੀ ਉਸਾਰੀ ਹੋਵੇ, ਕਿਉਂਕਿ ਉੱਥੇ ਜਿਹੜੇ ਗੁਰੂ
ਬਾਬਾ ਜੀ, ਇਹ ਗੱਲਾਂ ਤਾਂ ਸਾਰੀਆਂ ਠੀਕ ਨੇ ਤੁਹਾਡੀਆਂ ਵੀ ਨਕਸ਼ਾ ਬਣਨਾ ਚਾਹੀਦਾ, ਪਰ ਇੱਥੇ ਪ੍ਰੋਬਲਮ ਇਹ ਆ ਵੀ ਇੱਥੇ ਮੰਨਦਾ ਕਿਹੜਾ ਵਾ ਕਿ ਇੱਥੇ ਦਾ ਆਪ ਹੁਦਰੇਪਨ ਚੱਲਣ ਡਿਆ। ਜਿਵੇਂ ਇੱਕ ਪਿੰਡ ਦੇ ਵਿੱਚ ਤੁਸੀਂ ਕਿਹਾ ਵੀ ਨਕਸ਼ੇ ਦੀ ਗੱਲ ਕਰਨ ਡਏ ਹੋ, ਇੱਕ ਪਿੰਡ ਦੇ ਵਿੱਚ ਇੱਕ ਬੰਦੇ ਨੂੰ ਕਿਸੇ ਨੂੰ ਚੌਧਰ ਨਹੀਂ ਮਿਲਦੀ ਮਾੜੀ ਮੋਟੀ, ਉਹ ਆਪਣਾ ਗੁਰਦੁਆਰਾ ਦੂਜੀ ਪੱਤੀ 'ਚ ਵੱਖਰਾ ਬਣਾ ਕੇ ਬਹਿ ਜਾਂਦਾ ਵਾ। ਔਰ ਇਹ ਪਹਿਲੋਂ ਪੰਜਾਬ ਦੇ ਵਿੱਚ ਹੀ, ਹੁਣ ਯੂਪੀ ਦੇ ਵਿੱਚ ਵੀ ਇੱਦਾਂ, ਯੂਪੀ ਦੇ ਵਿੱਚ ਵੀ ਇੱਕ ਪਿੰਡ ਦੇ ਵਿੱਚ ਤਿੰਨ ਤਿੰਨ ਗੁਰਦੁਆਰਾ ਸਾਹਿਬਾਨ ਨੇ। ਤੇ ਇਹ ਫਿਰ ਕਮੀ ਅਕਾਲ ਤਖਤ ਸਾਹਿਬ ਦੀ ਆ ਜਾਂ ਸਾਡੀਆਂ ਅੱਗੇ ਜਿਹੜੀਆਂ ਆਗੂ ਨੇ ਜਾਂ ਕਮੇਟੀਆਂ, ਕਿਹਨਾਂ ਦੀ ਕਮੀ ਆ ਫਿਰ?
ਇਹ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆ, ਮਾਫੀ ਦਿਓ ਮੈਂ ਮੀਡੀਆ ਰਾਹੀਂ ਗੱਲ ਕਰਨਾ ਚਾਹੁੰਦਾ, ਇਹ ਨਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਆਏ ਨੇ ਇਹ ਵੇਲੇ ਪੰਜਾਬ ਜਾਂ ਯੂਪੀ ਦੇ ਵਿੱਚ ਪ੍ਰਕਾਸ਼ਮਾਨ ਗੁਰੂ ਘਰਾਂ 'ਚ ਹੋਏ ਨੇ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਵਾ, ਇਹ ਕੋਈ ਚਾਈਨਾ ਵਾਲਿਆਂ ਨੇ ਤਾਂ ਭੇਜੇ ਨਹੀਂ, ਨੇਪਾਲ ਵਾਲਿਆਂ ਨੇ ਤਾਂ ਭੇਜੇ ਨਹੀਂ, ਪਾਕਿਸਤਾਨ ਵਾਲਿਆਂ ਨੇ ਤਾਂ ਭੇਜੇ ਨਹੀਂ। ਇਹ ਕੌਣ ਭੇਜਦੇ ਨੇ? ਜਾਂ ਦਿੱਲੀ ਕਮੇਟੀ ਦੇਣਦਾਰ ਵਾ ਅਤੇ ਜਾਂ ਸ਼੍ਰੋਮਣੀ ਕਮੇਟੀ। ਸ਼੍ਰੋਮਣੀ ਕਮੇਟੀ ਕਿਹਦੇ ਅਧੀਨ ਵਾ? ਸ੍ਰੀ ਅਕਾਲ ਤਖਤ ਸਾਹਿਬ ਦੇ। ਪਰ ਸ੍ਰੀ ਅਕਾਲ ਤਖਤ ਸਾਹਿਬ ਕਿਹਨਾਂ ਦੇ ਅਧੀਨ? ਉੱਥੋਂ ਦੇ ਜਥੇਦਾਰ, ਮਾਫੀ ਦਿਓ, ਜਿਹੜੇ ਸ੍ਰੀ ਅਕਾਲ ਤਖਤ ਦੇ ਇਹ ਵੇਲੇ ਕਠਪੁਤਲੀ ਬਾਦਲ ਦੇ ਬਣ ਕੇ ਬੈਠੇ ਨੇ, ਉਹ ਕਿਹਨਾਂ ਦੇ ਅਧੀਨ ਨੇ? ਉਹ ਬਾਦਲ ਦੇ। ਬਾਦਲ ਕੀ ਕਹਿੰਦਾ ਕਿ ਇੱਥੇ ਸਾਡੀਆਂ ਵੋਟਾਂ ਕਿਤੇ ਖਰਾਬ ਨਾ ਹੋ ਜਾਣ ਅਤੇ ਤੁਸੀਂ ਕੋਈ ਗੱਲ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਦਿਓ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਅੱਜ ਜਿੱਥੇ ਗੁਰਦੁਆਰਾ ਪਛਤਾਪ ਬਾਬਾ ਜ਼ੋਰਾਵਰ ਅਤੇ ਬਾਬਾ ਫਤਿਹ ਸਿੰਘ ਜੀ ਦੇ ਨਾਂ 'ਤੇ ਸਥਾਨ ਬਣਾਇਆ, ਭੁੱਖ ਲੱਗਦੀ ਹੈ, ਜੀਅ ਕਰਦਾ ਉੱਠੀਏ ਨਾ, ਐਡਾ ਸੁੰਦਰ ਦਰਬਾਰ ਸਤਿਗੁਰਾਂ ਦਾ। ਇੱਦਾਂ ਹੀ ਜੇਕਰ ਉਹ ਦਰਬਾਰ ਤਿਆਰ ਕਰਦੇ ਆ, ਉੱਥੇ ਕੀ ਚਾਹੀਦਾ? ਇੱਕ ਪਹਿਰੇਦਾਰ ਵਾਸਤੇ ਚਾਹੀਦਾ, ਇੱਕ ਦੇਗ ਤਿਆਰ ਕਰਨ ਵਾਸਤੇ ਚਾਹੀਦਾ। ਇਹ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਦੀ ਮਰਜ਼ਾਦਾ, ਉੱਥੇ ਦੇਗੀਆ ਵੱਖਰਾ ਵਾ, ਅਰਦਾਸੀਆ ਵੱਖਰਾ ਵਾ, ਚੌਬਦਾਰ ਵੱਖਰਾ ਵਾ, ਚੌਰ ਸਾਹਿਬ ਕਰਨ ਵਾਲਾ ਵੱਖਰਾ ਵਾ। ਫਰਾਂਸ ਦਾ ਮਤਲਬ ਕਿ ਜਿੰਨੇ ਵੀ ਸਤਿਗੁਰਾਂ ਦੇ ਬਸਤਰ, ਚੰਦੋਏ ਸਾਹਿਬ, ਰੁਮਾਲੇ ਸਾਹਿਬ, ਸਾਰੇ ਉਹ ਫਰਾਂਸ ਦੀ ਜ਼ਿੰਮੇਵਾਰੀ ਆ ਕਿ ਉਹਨੇ ਹੀ ਉਹ ਅੱਗੇ ਰੱਖਣੇ ਆ ਸੇਵਾਦਾਰਾਂ ਦੇ। ਇੱਦਾਂ ਹੀ ਜੇਕਰ ਇਹ ਚੀਜ਼ਾਂ ਦੇ ਪ੍ਰਬੰਧ ਹੋਣ ਤਾਂ ਮੇਰੇ ਹਿਸਾਬ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਹੋ ਸਕਦੀ। ਫਿਰ ਮੈਂ ਇੱਕ ਹੋਰ ਸੰਗਤ ਤੁਹਾਡੇ ਮੀਡੀਆ ਰਾਹੀਂ, ਮੈਂ ਧੰਨਵਾਦ ਵੀਰ ਜੀ ਆਪ ਜੀ ਦਾ ਕਰਦਾ ਜਿਹੜਾ ਤੁਸੀਂ ਸਮਾਂ ਕੱਢ ਕੇ ਸਾਨੂੰ ਮੀਡੀਆ ਰਾਹੀਂ ਲੋਕਾਂ ਤੱਕ ਭੇਜਣ ਆਏ ਜੇ ਸਾਡੀਆਂ ਗੱਲਾਂ ਨੂੰ। ਮੈਂ ਸੰਗਤ ਨੂੰ ਬੇਨਤੀ ਕਰਦਾ, ਸੰਗਤ ਜੀ ਤੁਸੀਂ ਜੰਮੂ ਚੱਲ ਜਾਓ, ਸ੍ਰੀਨਗਰ ਚੱਲ ਜਾਓ, ਤੁਸੀਂ ਬਾਂਡੀਪੁਰ ਚੱਲ ਜਾਓ, ਤੁਸੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਚੱਲ ਜਾਓ, ਤੁਸੀਂ ਚੱਲ ਜਾਓ ਨਨਕਾਣਾ ਸਾਹਿਬ ਪਾਕਿਸਤਾਨ ਦੇ ਵਿੱਚ, ਉੱਥੇ ਸਿੰਧੀ ਲੋਕ ਰਹਿੰਦੇ, ਜਿੰਨੇ ਵੀ ਲੋਕ ਰਹਿੰਦੇ ਨੇ, ਉਹ ਆਨੰਦ ਕਾਰਜ ਉਹਦਾ ਹੀ ਕਰਦੇ ਨੇ।
ਗੁਰੂ ਗ੍ਰੰਥ ਸਾਹਿਬ ਦੇ ਅਗਾੜੀ ਜਿਹੜਾ ਅੰਮ੍ਰਿਤਧਾਰੀ ਹੁੰਦਾ, ਦੂਜੇ ਦਾ ਨਹੀਂ ਕਰਦੇ। ਇਹ ਸ੍ਰੀ ਅਕਾਲ ਤਖਤ ਦਾ ਹੁਕਮਨਾਮਾ ਨਹੀਂ ਜਾਰੀ ਹੋਇਆ, ਭਾਵ ਕਿ ਉਹਨਾਂ ਨੇ ਆਪਣੇ ਪੁਰਖਾਂ ਦੀ ਮਰਜ਼ਾਦਾ ਨੂੰ ਸਾਂਭ ਕੇ ਰੱਖਿਆ। ਸ੍ਰੀਨਗਰ ਚੱਲ ਜਾਓ, ਬਾਂਡੀਪੁਰ, ਤੁਹਾਨੂੰ ਘਰ ਘਰ ਸਿੱਖੀ ਮਿਲੇਗੀ। ਪਹਿਲਾਂ ਅੰਮ੍ਰਿਤ ਛਕਣਾ ਪਏਗਾ, ਅੰਮ੍ਰਿਤ ਛਕ ਕੇ ਫਿਰ ਗੁਰੂ ਗ੍ਰੰਥ ਸਾਹਿਬ ਦੇ ਅਗਾੜੀ ਬਹਿ ਕੇ, ਸਨਮੁਖ ਸੁਭਾਇਮਾਨ ਹੋ ਕੇ ਬਹਿ ਕੇ ਅਤੇ ਫਿਰ ਉਹਦੇ ਆਨੰਦ ਕਾਰਜ ਕੀਤੇ ਜਾਣਗੇ। ਓਨੇ ਚਿਰ ਆਨੰਦ ਕਾਰਜ ਨਹੀਂ ਕਰਦੇ। ਇਹ ਕਰਕੇ ਜੇਕਰ ਇਹ ਮਰਜ਼ਾਦਾ ਲਾਗੂ ਹੋ ਜਾਵੇ, ਅਤੇ ਜਿੱਦਾਂ ਕਈਆਂ ਥਾਵਾਂ 'ਤੇ ਮੈਂ ਯੂਪੀ 'ਚ ਪਖੰਡਵਾਦ ਦੀਆਂ ਮੈਨੂੰ ਸੁਨੇਹਾ ਆਉਂਦੇ ਨੇ, ਕੋਈ ਢੇਸੀਆਂ ਵਾਲੇ ਦੀ ਗੱਦੀ ਲਾਉਂਦਾ, ਕੋਈ ਵਡਭਾਗੂ ਦੀ ਗੱਦੀ ਲਾਉਂਦਾ, ਇੱਦਾਂ ਹੀ ਬੜੇ ਕੋਈ ਰਾਮ ਜੀ ਦੀ ਕੋਈ ਗੱਦੀ ਲਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਉਹਨਾਂ ਨੇ ਪ੍ਰਕਾਸ਼ ਕੀਤੇ ਨੇ। ਅਤੇ ਮੈਂ ਇੱਥੋਂ ਦੇ ਯੂਪੀ ਵਾਸੀਆਂ ਨੂੰ ਬੇਨਤੀ ਕਰਦਾ ਕਿ ਅਸੀਂ ਸਤਿਕਾਰ ਕਮੇਟੀ ਪੰਜਾਬ ਵਿੱਚ ਬਣਾਈ ਸੀ, ਅੱਜ ਥਾਂ ਥਾਂ 'ਤੇ ਸਤਿਕਾਰ ਕਮੇਟੀ ਬਣੀ ਆ। ਲੋਕਾਂ ਨੂੰ ਡਰ ਵੀ ਜ਼ਰੂਰ ਹੈ, ਨਾਲ ਹੀ ਗੱਲ ਨਹੀਂ, ਪਰ ਇਹ ਯੂਪੀ ਦੇ ਵਿੱਚ ਵੀ ਆਪਾਂ ਨੂੰ ਮੈਂ ਬੇਨਤੀ ਯੂਪੀ ਦੇ ਕੀ ਆਹ ਜਿਹੜੇ uttarakhand ਦੇ ਲੋਕ ਵੀ, ਇੱਥੋਂ ਦੇ ਜਿੰਨੇ ਵੀ ਮੇਰੇ ਗੁਰੂ ਦੇ ਸਿੱਖ, ਕਿਰਤੀ ਸਿੱਖ ਹਨ, ਇਹਨਾਂ ਨੂੰ ਮੈਂ ਮੀਡੀਆ ਰਾਹੀਂ ਬੇਨਤੀ ਕਰਦਾ ਹਾਂ ਕਿ ਨਾਲੇ ਤੇ ਵੀਡੀਓ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ, ਪਰ ਇੱਕ ਜ਼ਰੂਰ ਇੱਥੇ ਇੱਦਾਂ ਦੀ ਕਮੇਟੀ ਤਿਆਰ ਕਰ ਦਿਓ ਕਿ ਸਤਿਗੁਰਾਂ ਦੀ ਸੇਵਾ ਕਰਕੇ ਵੇਖੋ ਫਿਰ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਕਿੰਨੀਆਂ ਗੁਰੂ ਦੀਆਂ ਖੁਸ਼ੀਆਂ ਵੀ ਮਿਲਣਗੀਆਂ। ਗੁਰੂ ਦਾ ਸਤਿਕਾਰ ਕਰੋਗੇ, ਤੁਹਾਡਾ ਸਤਿਕਾਰ ਹੋਵੇਗਾ। ਤੁਸੀਂ ਸਤਿਗੁਰਾਂ ਦਾ ਸਤਿਕਾਰ ਕਰੋਗੇ ਅਤੇ ਤੁਹਾਡੇ ਬੱਚੇ ਤੁਹਾਡਾ ਵੀ ਸਤਿਕਾਰ ਕੀ, ਤੁਹਾਡੇ ਰਿਸ਼ਤੇਦਾਰ ਵੀ ਤੁਹਾਡਾ ਸਤਿਕਾਰ ਜ਼ਰੂਰ ਕਰਨਗੇ। ਫਿਰ ਮੇਰੀ ਬੇਨਤੀ ਹੈ ਕਿ ਜ਼ਰੂਰ ਐਸੀ ਜਥੇਬੰਦੀ ਇੱਕ ਇਹ ਤਿਆਰ ਕਰੋ। ਅਸੀਂ ਫਾਰਮਾਂ ਵੀ ਲੈ ਕੇ ਆਏ ਹਾਂ, ਉਹ ਵੀ ਅੱਜ ਦਿੱਤੇ ਜਾਣੇ ਆ। ਉਹ ਫਾਰਮ 'ਚ ਪੂਰਾ ਲਿਖਿਆ ਗਿਆ ਕਿ ਇੱਥੇ ਗ੍ਰੰਥੀ ਕਿੱਥੋਂ ਦਾ ਰਹਿਣ ਵਾਲਾ, ਉਹਦਾ ਪਿੰਡ ਕਿਹੜਾ ਵਾ, ਗੁਰਦੁਆਰੇ ਸਾਹਿਬ 'ਚ ਕਿੰਨੇ ਗੁਰੂ ਗ੍ਰੰਥ ਸਾਹਿਬ ਜੀ ਨੇ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਬਿਰਦ ਵੀ ਆ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਵੇਰੇ ਅੰਮ੍ਰਿਤ ਵੇਲੇ ਕਿੰਨੀਆਂ ਨਿਤਨੇਮ, ਕਿੰਨੀਆਂ ਬਾਣੀ ਦਾ ਨਿਤਨੇਮ ਕਰਦੇ ਨੇ ਗ੍ਰੰਥੀ ਸਿੰਘ, ਇੱਥੇ ਚਾਰ ਦੀਵਾਰੀ ਹੈਗੀ ਆ, ਨਲਕੇ ਦਾ ਪ੍ਰਬੰਧ, ਇਹ ਕੋਈ ਲੜੀਆਂ ਜਾਂ ਇਹੋ ਜਿਹੀਆਂ ਚੀਜ਼ਾਂ ਨਹੀਂ ਗੁਰੂ ਘਰ 'ਚ ਲੱਗੀਆਂ, ਉਹ ਸਾਰਾ ਲਿਖਿਆ ਹੋਇਆ ਵਾ। ਬਸ ਵਿੱਚ ਨਾਮ ਭਰਨੇ ਆ, ਬਾਕੀ ਸਾਈਨ ਕਰਵਾਉਣੇ ਆ। ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਅੰਮ੍ਰਿਤਧਾਰੀ ਆ ਜਾਂ ਨਹੀਂ। ਜੇਕਰ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਅੰਮ੍ਰਿਤਧਾਰੀ ਨਹੀਂ, ਤੇ ਉਹ ਫਿਰ ਗ੍ਰੰਥੀ ਕਿੱਦਾਂ ਅੰਮ੍ਰਿਤਧਾਰੀ ਲੱਭਣਗੇ, ਕਿੱਦਾਂ ਨਿਤਨੇਮ ਵਾਲੇ, ਜਿਨ੍ਹਾਂ ਨੂੰ ਆਪ ਨਿਤਨੇਮ ਨਹੀਂ ਗੁਰੂ ਘਰ ਦੀ ਪ੍ਰਬੰਧਕ ਕਮੇਟੀਆਂ ਨੂੰ ਆ ਰਿਹਾ, ਉਹ ਕਿੱਦਾਂ ਗ੍ਰੰਥੀ ਦੇ ਕੋਲੋਂ ਨਿਤਨੇਮ ਸਰਵਣ ਕਰ ਲੈਣਗੇ?
ਬਾਬਾ ਜੀ, ਸਾਡੇ ਇਸ ਖੇਤਰ ਯੂਪੀ uttarakhand ਦੇ ਵਿੱਚ ਨਾਨਕ ਮੱਤਾ ਸਾਹਿਬ ਦੀ ਕਮੇਟੀ ਜਿਹੜੀ ਆ, ਇਹ ਸਾਰੇ ਹੀ ਗੁਰਦੁਆਰੇ ਇਹਦੇ ਅੰਡਰ 'ਚ ਆਉਂਦੇ ਨੇ। ਔਰ ਨਾਨਕ ਮੱਤਾ ਸਾਹਿਬ ਕਮੇਟੀ ਦੇ ਜਿਹੜੇ ਮੈਂਬਰ ਨੇ ਜਾਂ ਕਮੇਟੀ ਦੇ ਵਿੱਚ ਜਿਹੜੇ ਡਾਇਰੈਕਟਰ ਨੇ ਜਾਂ ਕੁਛ ਡੈਲੀਗੇਟ ਨੇ, ਅਗਰ ਆਪ ਜੀ ਆਏ ਹੋ ਇੱਥੇ ਸਤਿਕਾਰ ਕਮੇਟੀ ਵੱਲੋਂ, ਜੇ ਆਪ ਜੀ ਇੱਥੇ ਸਰਵੇ ਕਰਕੇ ਵੇਖੋ ਤਾਂ ਬਹੁਤ ਸਾਰੇ ਤੁਹਾਨੂੰ ਡਾਇਰੈਕਟਰ ਡੈਲੀਗੇਟ ਜਿਹੜੇ ਉਹ ਹੀ ਅੰਮ੍ਰਿਤਧਾਰੀ ਨਹੀਂ ਮਿਲਣੇ, ਉਹ ਹੀ ਤੁਹਾਨੂੰ ਜਿਹੜੇ ਆ ਵੀ ਉਹ ਕੁਰਹਿਤੀ ਮਿਲਣੇ ਨੇ। ਅਤੇ ਫਿਰ ਬਾਕੀ ਜਿਹੜੇ ਦੇ ਤੁਹਾਂ ਕਿੱਦਾਂ ਕਿੱਦਾਂ ਤੁਸੀਂ ਸੁਧਾਰ ਸਮਝਦੇ ਹੋ ਵੀ ਹੋ ਜਾਏਗਾ?
ਇਹ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਵਾ ਐਸਾ ਇੱਕ ਫਤਵਾ ਜਿਹੜਾ ਇੱਕ ਐਸਾ ਜਿਹੜਾ ਵਾ, ਜੇ ਨਾਨਕ ਮਤੇ ਦੀ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਸੱਦ ਕੇ ਸਭ ਤੋਂ ਪਹਿਲਾਂ ਤਾਂ ਸ਼੍ਰੋਮਣੀ ਕਮੇਟੀ ਨੂੰ ਸੱਦੇ, ਜਿਹੜੀ ਉੱਥੇ ਲਾਗੇ ਹੈ, ਇਹਦੇ ਨਾਨਕ ਮੱਤਾ ਦੇ ਬਹੁਤ ਦੂਰ ਆ। ਸ਼੍ਰੋਮਣੀ ਕਮੇਟੀ ਦੇ ਜਿੰਨੇ ਵੀ ਮੈਂਬਰ ਨੇ ਉਹ ਸਾਰਿਆਂ ਨੂੰ ਸੱਦ ਕੇ ਤੇ ਪੁੱਛਿਆ ਜਾਵੇ, ਕਿਉਂਕਿ ਅਜੇ ਚੋਣ ਤਾਂ ਹੋਈ ਨਹੀਂ, ਪਰ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਇਸ ਵੇਲੇ ਆਪਣੇ ਆਪ ਨੂੰ ਦਾਅਵਾ ਕਰ ਰਹੇ ਨੇ, ਜਿਹੜੇ ਉਹ ਸਾਈਨ ਕਰ ਦੇਣ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਿਓ ਜੀ, ਸਾਡੇ ਆਪਣੇ ਹੀ ਆ, ਕੋਈ ਗੱਲ ਨਹੀਂ, ਮਹਾਰਾਜ ਦੇ ਦਿਓ। ਉਹ ਇੱਦਾਂ ਹੀ ਪ੍ਰਚਾਰ ਪੜਤਾਲ ਕਰਦਾ ਵਾ, ਪੜਤਾਲ ਵੀ ਮੈਂਬਰ ਦੇ ਕਹਿਣ 'ਤੇ ਜੋ ਬਣਦੀ ਆ ਉਹ ਨਹੀਂ ਕਰਦਾ, ਜਿਹੜੀ ਬਣਦੀ ਉਹ ਨਹੀਂ ਕਰਦਾ ਕਿ ਇੱਥੇ ਮਰਜ਼ਾਦਾ ਨਹੀਂ ਹੈਗੀ ਤੇ ਗੁਰੂ ਗ੍ਰੰਥ ਸਾਹਿਬ ਨਹੀਂ ਦੇਣੇ। ਉਹ ਮੈਂਬਰ ਦੇ ਕਹਿਣ 'ਤੇ ਜੋ ਕਹਿੰਦਾ ਉਹ ਕਰ ਦਿੰਦਾ। ਪਰ ਮੇਰੀ ਬੇਨਤੀ ਹੈ ਸਭ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਇਸ ਵੇਲੇ ਜਿਹੜੇ ਫੈਸਲੇ ਲੈ ਰਹੇ ਨੇ, ਹੁਣ ਜਿੱਦਾਂ ਬਾਦਲ ਨੂੰ ਤਲਬ ਕਰਨ ਵਾਸਤੇ ਉਹਨਾਂ ਨੇ ਸੱਦਿਆ ਕਿ ਇੰਨੇ ਦਿਨਾਂ ਤੱਕ ਇੱਥੇ ਜਵਾਬ ਦੇਵੇ, ਇੱਦਾਂ ਹੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਉਹਨਾਂ ਨੂੰ ਸ੍ਰੀ ਅਕਾਲ ਤਖਤ ਸੱਦ ਕੇ ਉਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਨਿਤਨੇਮ ਕਰਦੇ ਜੇ, ਤੁਹਾਡੇ 'ਚ ਅੰਮ੍ਰਿਤ ਕਿਹਨੇ ਕਿਹਨੇ ਛਕਿਆ। ਫਿਰ ਉਹ ਤੋਂ ਬਾਅਦ ਨਾਨਕ ਮਤੇ ਵਾਲੀ ਕਮੇਟੀ ਵੱਲ ਹੋ ਜਾਵੇ। ਇੱਥੇ ਨਾਨਕ ਮਤੇ ਦੀ ਕਮੇਟੀ ਦੀ ਗੱਲ ਦੱਸ ਦੇਵਾਂ ਮੈਂ, ਅੱਜ ਤੋਂ 7-8 ਸਾਲ ਪਹਿਲਾਂ, ਹਾਂ ਰੱਬ,
ਹਾਂਜੀ ਹਾਂਜੀ, 7, 10, 8 ਸਾਲ, 10 ਸਾਲ ਹੋ ਗਏ ਨੇ।
7 ਕੁ ਸਾਲ ਹੋ ਗਏ ਆ, ਨਾਨਕ ਮਤਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਇੱਕ ਪਖੰਡੀ, ਨਾਂ ਕੀ ਉਹਦਾ,
ਵਡਭਾਗ ਸਿੰਘ ਦਾ ਡੇਰਾ ਬਣਾ ਰੱਖਿਆ।
ਵਡਭਾਗ ਦਾ ਡੇਰਾ ਬਣਾਇਆ ਸੀ। ਅਤੇ ਸਾਨੂੰ ਸਤਿਗੁਰੂ ਨੇ ਇੱਕ ਹਿਸਾਬ ਦੀ ਕਿਸੇ ਨੇ ਦੱਸਿਆ ਨਹੀਂ ਕਿ ਜਿੱਦਾਂ ਖਿੱਚ ਪਾਈ, ਅਸੀਂ ਚੱਲ ਗਏ ਅੰਦਰ। ਅੰਦਰ ਗਏ ਅਤੇ ਧੰਨ ਗੁਰੂ ਗ੍ਰੰਥ ਸਾਹਿਬ ਟਰੰਕਾਂ ਦੇ ਵਿੱਚ ਬੰਦ ਸਨ ਅਤੇ ਗੁਰੂ ਗ੍ਰੰਥ ਸਾਹਿਬ ਨੂੰ ਅੱਗ ਦਾ ਸੇਕ ਵੀ ਲੱਗਾ ਹੋਇਆ ਸੀ। ਅਸੀਂ ਉਹ ਨਾਨਕ ਮਤੇ ਸਤਿਗੁਰਾਂ ਨੂੰ ਲੈ ਕੇ ਗਏ, ਉਹਨਾਂ ਨੇ ਸਾਡੀ ਸਪੋਰਟ ਨਹੀਂ ਕੀਤੀ ਨਾਨਕ ਮਤਾ ਗੁਰਦੁਆਰਾ ਸਾਹਿਬ ਵਾਲਿਆਂ ਨੇ, ਉਲਟਾ ਉਸ ਪਖੰਡੀ ਦੀ ਫਿਰ ਮਹਾਰਾਜ ਦਾ ਪ੍ਰਕਾਸ਼ ਦੇ ਦਿੱਤੇ, ਉਹਨੂੰ ਫਿਰ ਮਹਾਰਾਜ ਦੇ ਪ੍ਰਕਾਸ਼ ਦੇ ਦਿੱਤੇ, ਜਿਹੜਾ ਵਡਭਾਗੂ ਦੀ ਗੱਦੀ ਲਾ ਕੇ ਲੋਕਾਂ ਨੂੰ ਗੁੰਮਰਾਹ ਕਰਦਾ, ਲੁੱਟਦਾ ਸੀ।
ਹਾਂਜੀ ਹਾਂਜੀ।
ਇਹ ਕਰਕੇ ਕਿ ਇਹ ਜਿਹੜੇ ਫੈਸਲੇ ਆ ਇਹ ਚਾਹੀਦੇ ਆ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਿਰੋਲ ਬਣਦੇ ਹੋਣ। ਅਤੇ ਅੱਜ ਕਿਉਂਕਿ ਜਿੱਦਾਂ ਤਨਖਾਹ ਮੈਨੂੰ ਕਹਿੰਦੇ ਉਹ ਤਨਖਾਹ ਹੀ ਲਾ ਦਿੰਦੇ ਆ, ਮੈਂ ਤਨਖਾਹ ਨਹੀਂ ਇਕੱਲੀ ਲੱਗਦੀ, ਉਹਨਾਂ ਦਾ ਡਾਇਰੀਆਂ ਦੇ ਉੱਤੇ ਨਾਂ ਲਿਖਿਆ ਜਾਂਦਾ ਕਿ ਆਹ ਪਰਿਵਾਰ ਤਨਖਾਹੀਆ ਵਾ, ਇਹਨਾਂ ਨੂੰ ਸ੍ਰੀ ਅਕਾਲ ਤਖਤ ਤੋਂ ਆਹ ਤਨਖਾਹ ਲੱਗੀ, ਜਿਨ੍ਹਾਂ ਜਿਨ੍ਹਾਂ ਨੂੰ ਲੱਗੀ ਆ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਵਾ, ਉਹ ਤਨਖਾਹਦਾਰ ਹੋ ਜਾਂਦੇ ਆ, ਉਹਨਾਂ ਦਾ ਪਰਿਵਾਰ ਨੂੰ ਤਨਖਾਹੀਆ ਕਹਿ ਸਕਦੇ ਆਪਾਂ ਕਿ ਇਹ ਤਨਖਾਹੀਏ ਆ। ਇਸ ਕਰਕੇ ਮੇਰੀ ਬੇਨਤੀ ਆ ਕਿ ਭਾਵੇਂ ਨਾਨਕ ਮਤੇ ਦੀ ਕਮੇਟੀ ਆ, ਭਾਵੇਂ ਲੋਕਲ ਗੁਰੂ ਘਰਾਂ ਦੀਆਂ ਕਮੇਟੀਆਂ ਨੇ, ਉਹ ਅੰਮ੍ਰਿਤਧਾਰੀ ਹੋਣੀਆਂ ਚਾਹੀਦੀਆਂ ਨੇ, ਤਾਂ ਹੀ ਉਹ ਚੰਗੀ ਸਿੱਖਿਆ ਦੇ ਸਕਦੇ ਨੇ। ਜੇ ਉੱਥੇ ਸ਼ਰਾਬ ਪੀਣ ਵਾਲੇ ਬੇਅਮਰਧਾਰੀ, ਪਰ ਉਹ ਗੁਰੂ ਸਾਹਿਬ ਦੀ ਖੁਸ਼ੀ ਨਹੀਂ ਲੈ ਸਕਣਗੇ। ਮੇਰੀ ਬੇਨਤੀ ਆ ਸਾਰੀ ਸਿੱਖ ਕੌਮ ਨੂੰ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਇਹ ਕਮੇਟੀਆਂ ਵੱਲ ਨਾ ਵੇਖਿਓ, ਇੱਕ ਇੱਥੇ ਇੱਦਾਂ ਦਾ ਕਮਰ ਕੱਸਾ ਕਰ ਲਓ ਕਿ ਹਰ ਇੱਕ ਗੁਰੂ ਘਰ ਜਿਹੜਾ ਜਾ ਕੇ ਵੇਖੋ ਉੱਥੇ ਕਿੰਨੇ ਗੁਰੂ ਗ੍ਰੰਥ ਸਾਹਿਬ ਜੀ ਨੇ, ਗ੍ਰੰਥੀ ਕੌਣ ਆ। ਜੇ ਕੋਈ ਤੁਹਾਡੇ ਵੱਸ ਦਾ ਪ੍ਰੋਗਰਾਮ ਨਾ ਬਣੇ ਤਾਂ ਸਤਿਕਾਰ ਕਮੇਟੀ ਨੂੰ ਜ਼ਰੂਰ ਯਾਦ ਕਰ ਲਿਓ ਅਤੇ ਗੁਰੂ ਦੀ ਕਿਰਪਾ ਨਾਲ ਫਿਰ ਆਣ ਕੇ ਜੋ ਫੈਸਲਾ ਅਸੀਂ ਦਿੱਲੀ ਕੀ, ਹਿਮਾਚਲ ਕੀ, ਸ਼ਿਮਲੇ, ਜਿੱਥੇ ਜਿੱਥੇ ਗੁਰੂ ਸਾਹਿਬ ਬਲ ਦਿੰਦੇ ਨੇ ਉੱਥੇ ਜਾਈਦਾ, ਫਿਰ ਉੱਥੋਂ ਗੁਰੂ ਗ੍ਰੰਥ ਸਾਹਿਬ ਲੈ ਕੇ ਆਈਦੇ ਨੇ। ਬਹੁਤ ਸ਼ਿਕਾਇਤਾਂ ਆ ਰਹੀਆਂ ਨੇ ਕਿ ਯੂਪੀ ਦੇ ਵਿੱਚ ਵੀ ਇੱਦਾਂ ਨੇ ਜਿਹੜੇ ਆਪਣੀਆਂ ਉਹ ਗੱਦੀਆਂ ਲਾ ਕੇ ਪਖੰਡ ਦੀਆਂ ਅਤੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ। ਉਹਨਾਂ ਬਾਰੇ ਅਸੀਂ ਉਹਨਾਂ ਨੂੰ ਤਾੜਨਾ ਕਰਦੇ ਹਾਂ ਕਿ ਉਹ ਆਪਣਾ ਪਖੰਡ ਬੰਦ ਕਰ ਦੇਣ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰੇ ਸੁਭਾਏਮਾਨ ਕਰ ਦੇਣ, ਚੰਗੇ ਰਹਿ ਜਾਣਗੇ। ਨਹੀਂ ਤਾਂ ਅਸੀਂ ਇੱਧਰ ਅੱਜ ਜਿਹੜਾ ਗੁਰਮਤਾ ਜ਼ਰੂਰ ਕਰਕੇ ਜਾਵਾਂਗੇ ਸਿੰਘਾਂ ਨਾਲ, ਇੱਥੇ ਇੱਕ ਕਮੇਟੀ ਇੱਕ ਤਿਆਰ ਕਰਕੇ ਜਾਵਾਂਗੇ, ਗਠਨ ਕਰਕੇ ਜਾਵਾਂਗੇ, ਉਹ ਸਾਨੂੰ ਰਿਪੋਰਟ ਦੇਵੇਗੀ, ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਬੰਦਿਆਂ 'ਤੇ ਕਾਰਵਾਈ ਜ਼ਰੂਰ ਕਰਾਵਾਂਗੇ।
ਬਿਲਕੁਲ ਇੱਦਾਂ ਹੀ ਹੋਣਾ ਚਾਹੀਦਾ ਬਾਬਾ ਜੀ, ਕਿਉਂਕਿ ਜਿਹੜਾ ਗੁਰੂ ਸਾਹਿਬ ਦੇ ਜਿਨ੍ਹਾਂ ਨੇ ਗੁਰੂ ਸਾਹਿਬ ਦਾ ਸਤਿਕਾਰ ਬਹਾਲ ਕਰਾਉਣਾ ਸੀ, ਜਿਨ੍ਹਾਂ ਨੇ ਆਮ ਸੰਗਤ ਨੂੰ, ਆਮ ਸਿੱਖਾਂ ਨੂੰ ਜਿਨ੍ਹਾਂ ਨੇ ਸਿੱਖਿਆ ਦੇਣੀ ਸੀ, ਉਹ ਆਪ ਹੀ ਜਿਹੜੇ ਨੇ ਉਹ ਕੁਰਹਿਤੀ ਹੋਏ ਪਏ ਨੇ। ਉਲਟੀ ਵਾੜ ਖੇਤ ਕੋ ਖਾਏ ਵਾਲਾ ਹਿਸਾਬ ਬਣਿਆ ਪਿਆ ਵਾ। ਔਰ ਉਹ ਇਸੇ ਕਰਕੇ ਆਹ ਪ੍ਰੋਬਲਮ ਆ ਰਹੀ ਆ। ਇਸੇ ਕਰਕੇ ਹੀ ਜਿਹੜੇ ਜਿਹਦੀ ਵੀ ਬੰਦਾ ਕੋਈ ਵੀ ਉੱਠਦਾ, ਉਹਦੀ ਹਿੰਮਤ ਪੈਂਦੀ ਆ, ਉਹ ਗੁਰੂ ਮਹਾਰਾਜ ਦੀ ਬੇਅਦਬੀ ਕਰਕੇ ਚਲਾ ਜਾਂਦਾ। ਇਹ ਵੇਖੋ, ਇੱਕ ਮੈਂ ਸਵਾਲ ਆ ਜਿਹੜਾ ਜਰਾ ਕਿ ਮਤਲਬ ਹੋਰ ਹਿਸਾਬ ਦਾ ਪੁੱਛਣਾ ਆਪ ਜੀ ਨੂੰ ਵੀ ਜਿਵੇਂ ਮੰਨ ਲਓ ਵੀ ਸਿੱਖ ਪੰਥ ਹੈ ਇੱਕ, ਸਿੱਖ ਪੰਥ ਹਰ ਇੱਕ ਦੀ ਰਿਸਪੈਕਟ ਕਰਦਾ ਦੂਜਿਆਂ ਧਰਮਾਂ ਦੀ, ਹਾਲਾਂਕਿ ਦੂਜੇ ਕਿਸੇ ਵੀ ਧਰਮ ਦੇ ਕੋਲ ਸਿੱਖ ਪੰਥ ਦੇ ਬਰਾਬਰ ਸਿਧਾਂਤ ਨਹੀਂ ਗੇ, ਇਸ ਦੇ ਬਰਾਬਰ ਸਿੱਖਿਆ ਨਹੀਂ ਗੇ, ਇਸ ਦੇ ਬਰਾਬਰ ਗਿਆਨ ਨਹੀਂ ਗਾ। ਪਰ ਦੂਜੇ ਧਰਮਾਂ ਵਾਲੇ, ਜੇ ਮੁਸਲਮਾਨ ਵੇਖ ਲਓ, ਗੱਲ ਕਰੀਏ, ਉਹ ਵੀ ਸਿੱਖਾਂ ਨੂੰ ਆਪਣਾ ਪਹਿਲਾ ਵੈਰੀ ਸਮਝਦੇ ਨੇ। ਜੇ ਈਸਾਈ ਵੇਖ ਲਓ, ਈਸਾਈ ਵੀ ਆਪਣੇ ਆਪ ਨੂੰ ਸਿੱਖਾਂ ਨੂੰ ਪਹਿਲਾ ਵੈਰੀ ਸਮਝਦੇ ਨੇ। ਜੇ ਹਿੰਦੂ ਆ, ਹਿੰਦੂ ਵੀ ਸਿੱਖਾਂ ਨੂੰ ਪਹਿਲਾ ਵੈਰੀ ਸਮਝਦੇ ਨੇ। ਇਹ ਕਾਰਨ ਕੀ ਆ ਵੀ ਸਿੱਖਾਂ ਦੇ ਨਾਲ ਬਾਕੀ ਜਿਹੜੇ ਅਦਰ ਕਮਿਊਨਿਟੀ ਵਾਲੇ ਇੰਨਾ ਈਰਖਾ ਕਿਉਂ ਕਰਨ ਡਏ ਨੇ?
ਵੇਖੋ ਜੀ, ਇਹ ਸਰਕਾਰਾਂ ਸ਼ੁਰੂ ਤੋਂ ਲੱਗਦੀਆਂ ਆਈਆਂ।
ਇੱਥੇ ਸਰਕਾਰਾਂ ਦਾ ਮਸਲਾ ਤਾਂ ਰਹਿ ਹੀ ਨਹੀਂ ਜਾਂਦਾ ਨਾ ਭਾਈ।
ਨਹੀਂ ਨਹੀਂ ਨਹੀਂ, ਇਹ ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ, ਅੱਗੇ ਪਿੱਛੇ ਸੁੱਖ ਸੁੱਖ ਨਹੀਂ ਮਰ ਜੰਮੇ ਵਾਰੋ ਵਾਰ। ਇਹ ਇੱਦਾਂ ਵਾ ਕਿ ਜਿਹੜੇ ਡੇਰੇ ਨੇ ਪੰਜਾਬ ਦੇ ਵਿੱਚ, ਉਹ ਤਾਂ ਤਿਆਰ ਕੀਤੇ ਜਾ ਰਹੇ ਆ ਕਿ ਹਰਿਮੰਦਰ ਸਾਹਿਬ ਅਬਦਾਲੀ ਸਿੱਖਾਂ ਨੂੰ ਖਤਮ ਕਰਨ ਵਾਸਤੇ ਉਹਨੇ ਤਹੱਈਆ ਕੀਤਾ ਹੋਇਆ ਸੀ। ਉਹਨੇ ਜਾ ਜਾ ਕੇ ਸਿੱਖਾਂ ਨੂੰ ਲੱਭਿਆ, ਕਿੱਥੇ ਕਿੱਥੇ ਮਿਲਦਾ, ਉੱਥੇ ਉਹ ਸ਼ਹੀਦ ਕਰ ਦਿੰਦਾ ਸੀ। ਉਹਨੇ ਕਿਹਾ ਕਿ ਸਿੱਖ ਖਤਮ ਨਹੀਂ ਹੋ ਰਹੇ ਤੇ ਕੋਈ ਕਾਰਨ। ਉਹਨੇ ਸਾਰੀ ਆਪਣੀ ਸਭਾ ਬਿਠਾਈ। ਸਭਾ ਬਿਠਾ ਕੇ ਤੇ ਫਿਰ ਉਹਨੇ ਪੁੱਛਿਆ ਕਿ ਕਾਰਨ ਕੀ ਆ? ਉਹਦੇ ਇੱਕ ਹਜ਼ਾਤ ਅੰਮ੍ਰਿਤ ਵਾ ਸਰੋਵਰ ਅੰਮ੍ਰਿਤਸਰ ਦੇ ਵਿੱਚ, ਜਿੰਨੇ ਚਿਰ ਉਹਨੂੰ ਪੂਰਦੇ ਨਹੀਂ ਆਪਾਂ, ਜਿੰਨੇ ਚਿਰ ਉਹਨੂੰ ਢਹਿ ਢੇਰੀ ਨਹੀਂ ਕਰਦੇ, ਓਨੇ ਚਿਰ ਸਿੱਖ ਨਹੀਂ ਖਤਮ ਹੋਣੇ। ਲਾਹੌਰ ਤੋਂ ਆਪਣੀਆਂ ਫੌਜਾਂ ਲੈ ਕੇ ਆਇਆ। ਮੈਂ ਇਹ ਉਹਨਾਂ ਗੁਰੂ ਘਰ ਦੇ ਦੋਖੀਆਂ ਨੂੰ ਗੱਲ ਕਹਿਣਾ ਚਾਹੁੰਦਾ ਜਿਹੜੇ ਅੱਜ ਕਹਿੰਦੇ ਆ ਕਿ ਸਿੱਖਾਂ ਨੂੰ ਖਤਮ ਕਰਨਾ ਚਾਹੁੰਦੇ ਆ। ਸਿੱਖ ਨਾ ਪਹਿਲਾਂ ਉਸ ਸਮੇਂ ਖਤਮ ਹੋਏ ਤੇ ਨਾ ਹੁਣ ਹੋਣੇ ਆ। ਜਦੋਂ ਉਹਨੇ ਫੌਜਾਂ ਲੈ ਕੇ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਕਰਨ ਲੱਗਾ, ਹਰਿਮੰਦਰ ਸਾਹਿਬ ਦੇ ਅੰਦਰੋਂ ਇੱਕ ਇਹ ਟੁੱਠੀ ਤੇ ਉਹਦੇ ਆਣ ਕੇ ਮੂੰਹ ਤੇ ਨੱਕ ਦੇ ਕੋਲ ਵੱਜੀ। ਆਪਣੀਆਂ ਫੌਜਾਂ ਲੈ ਕੇ ਲਾਹੌਰ ਨੂੰ ਭੱਜ ਗਿਆ ਤੇ ਕੋਹੜ ਹੋ ਕੇ ਉਹਦੀ ਮੌਤ ਹੋ ਗਈ। ਹੁਣ ਉਹਨਾਂ ਨੇ ਸਰਕਾਰਾਂ ਨੇ ਤਹੱਈਆ ਇਹ ਕੀਤਾ ਕਿ ਪੰਜਾਬ 'ਚ ਡੇਰਾ ਇੰਨਾ ਬਣਾ ਦਿਓ ਕਿ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲੋਂ, ਹਰਿਮੰਦਰ ਸਾਹਿਬ ਨਾਲੋਂ ਟੁੱਟ ਕੇ ਨੂੰ ਡੇਰਿਆਂ ਨਾਲ ਜੁੜ ਜਾਣਗੇ, ਸਾਨੂੰ ਮਾਰਨੇ ਸੌਖੇ ਹੋ ਜਾਣਗੇ। ਕਿਉਂ ਕਿ ਵੇਖੋ, ਆਪ ਨੂੰ ਰਾਸ਼ਨ ਮਿਲਦਾ ਡੀਪੂ, ਸਰਕਾਰੀ ਡੀਪੂ ਤੋਂ ਮਿਲਦਾ। ਸਰਕਾਰੀ ਡੀਪੂ ਜਿਹੜਾ ਰਾਸ਼ਨ ਆ, ਉਹ ਕਿਤੇ ਵੀ ਪ੍ਰਾਈਵੇਟ ਦੁਕਾਨ ਤੋਂ ਨਹੀਂ ਮਿਲ ਸਕਦਾ। ਇੱਦਾਂ ਹੀ ਜਿੱਥੋਂ ਜਿੱਥੋਂ ਦਾਤ ਮਿਲਣੀ ਆ, ਆਹ ਜਿਹੜੀ ਦਾਤ, ਜਿਹੜਾ ਸਰੀਰ ਮਿਲਿਆ ਵਾ, ਇਹ ਲੋਕਾਂ ਨੇ ਦਾਤ ਪਿਆਰੀ ਵਿਸਰਿਆ ਦਾਤਾਰਾ। ਇਹ ਮੈਂ ਤਾਂ ਸੰਗਤ ਨੂੰ ਗੱਲ ਕਹਿਣਾ ਚਾਹੁੰਦਾ ਕਿ ਕਈਆਂ ਨੇ ਗੁਰੂ ਗ੍ਰੰਥ ਸਾਹਿਬ, ਜਿਹਦੇ ਕਰਕੇ ਸਾਨੂੰ ਇਹ ਮਨੁੱਖਾ ਦੇਹ ਮਿਲੀਆਂ, ਮਹਾਰਾਜ ਦੇ ਬਚਨ ਆਉਂਦੇ ਨੇ, ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਮਹਾਰਾਜ ਕਹਿੰਦੇ, ਇਹ ਸਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ ਕਿ ਕਰਮ ਕਮਾਇਆ ਤੁਧ ਸਰੀਰਾ, ਜਾਂ ਤੂੰ ਜਗ ਮੈਂ ਆਇਆ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਨੌਜਵਾਨ ਦੇ ਮੂੰਹ 'ਤੇ ਦਾੜ੍ਹੀ ਨਾ ਆਵੇ ਤਾਂ ਖੋਦਾ ਕਹਿਣ ਲੱਗ ਪੈਂਦੇ ਨੇ। ਅੱਖ 'ਚ ਰੋਸ਼ਨੀ ਨਾ ਇੱਕ 'ਚ ਹੋਵੇ, ਉਹਨੂੰ ਰਿਸ਼ਤਾ ਨਹੀਂ ਹੁੰਦਾ।
ਲੜਕੀ ਦਾ ਨੱਕ ਫਿੰਨਾ ਹੋਵੇ ਤੇ ਛੇਤੀ ਕੀਤਿਆਂ ਲੋਕੀ ਰਿਸ਼ਤਾ ਨਹੀਂ ਲੈਂਦੇ। ਇਹ ਸਤਿਗੁਰੂ ਦੀ ਦਾਤ ਆ। ਮੈਂ ਇੱਕ ਬੇਨਤੀ ਨਾਲ ਹੀ ਕਰਦਾ ਸਿੱਖ ਕੌਮ ਨੂੰ ਕਿ ਅੱਜ ਇਹ ਯੂਪੀ ਦੇ ਲੋਕ, uttarakhand ਦੇ ਲੋਕਾਂ ਨੂੰ, ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਕਿ ਇਹ ਜਿਹਨੇ ਦੁਸ਼ਟ ਨੇ ਇਹ ਕਰਮ ਕੀਤਾ ਹੈ, ਕੋਈ ਵੀ ਕੀਤਾ, ਪਹਿਲਿਆਂ ਨੇ ਵੀ ਕੀਤਾ, ਉਹਨਾਂ ਦੇ ਕੋਈ ਗਮੀ ਖੁਸ਼ੀ ਦੇ ਨਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਬਿਲਕੁਲ ਪੂਰਨ ਤੌਰ 'ਤੇ ਬਾਈਕਾਟ ਕੀਤਾ ਜਾਵੇ। ਜਿਹੜੇ ਅੱਜ ਕ੍ਰਿਸਚਨ ਧਰਮ ਵਾਲੇ ਲੋਕ ਘਰਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਲਾਲਚ ਦੇ ਕੇ ਗੁੰਮਰਾਹ ਕਰਕੇ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜ ਕੇ, ਮੈਂ ਤਾਂ ਉਹਨਾਂ ਨੂੰ ਪਾਦਰੀਆਂ ਨੂੰ ਇਹ ਗੱਲ ਕਰਾਂ ਕਿ ਤੁਹਾਡੇ 'ਤੇ ਯੀਸ਼ੂ ਨੇ ਇੰਨਾ ਖੁਸ਼ ਨਹੀਂ ਹੋਣਾ ਕਿ ਤੁਸੀਂ ਸਿੱਖ ਕੌਮ ਇੱਦਾਂ ਦੀ ਕੌਮ ਹੈ ਜਿਹੜੀ ਹਰ ਥਾਂ ਅੱਗੇ ਹੋ ਕੇ ਲੜਦੀ ਹੈ ਅਤੇ ਮਰਦੀ ਵੀ ਆ। ਮਰਹੱਟਿਆਂ ਦੀ ਕੌਮ ਸੀ, ਆਂਦੇ ਮਰ ਕੇ ਹਟਦੀ, ਤਾਂ ਉਹਨਾਂ ਦਾ ਨਾਂ ਪੈ ਗਿਆ ਮਰਹੱਟੇ। ਆਂਦੇ ਕਿਹੜੀ ਕੌਮ ਜਿਹੜੀ ਮਰ ਕੇ ਜੀਂਦੀ ਆ? ਆਂਦੇ ਇੱਕੋ ਇੱਕ ਕੌਮ ਸਿੱਖ ਕੌਮ ਜਿਹੜੀ ਮਰ ਕੇ ਵੀ ਜੀਂਦੀ ਆ, ਕਿਉਂਕਿ ਅੱਜ ਜੀਂਦਿਆਂ ਦਾ ਜਨਮ ਦਿਨ ਮਨਾਇਆ ਜਾਂਦਾ, ਮਰਿਆਂ ਦਾ ਤਾਂ ਕੋਈ ਮਨਾਉਂਦੇ ਨਹੀਂ ਆ। ਅੱਜ ਜਨਮ ਦਿਨ ਦਾ ਮਨਾਇਆ ਜਾਂਦਾ। ਇਹਨਾਂ ਦੇ ਲੋਕਾਂ ਦੇ ਯਿਸੂ ਮਸੀਹ ਨੇ ਖੁਸ਼ ਨਹੀਂ ਹੋਣਾ। ਇਹ ਤਾਂ ਕੇਵਲ ਆਪਣਾ ਕੂੜ ਦਾ ਜਿਹੜਾ ਪ੍ਰਚਾਰ ਕਰਦੇ ਬੰਦ ਕਰ ਦੇਣ, ਚੰਗੇ ਰਹਿ ਜਾਣਗੇ। ਇਹਨਾਂ ਨੂੰ ਵੀ ਮਾਰ ਇੱਦਾਂ ਦੀ ਪੈਣੀ ਆ। ਇਹ ਮਤ ਸੋਚਣ, ਜਿਨ੍ਹਾਂ ਨੇ ਇਹ ਸਿੱਖ ਕੌਮ ਨਾਲ ਮੱਥਾ ਲਾਇਆ ਵਾ, ਉਹ ਮੂੰਹ ਦੀ ਮਾਰ ਖਾ ਕੇ ਗਏ ਆ, ਇੱਥੋਂ ਖੁਸ਼ੀ ਦੇ ਨਾਲ ਨਹੀਂ ਗਏ। ਉਹਨਾਂ ਦੇ ਹਾਲਾਤ ਮੈਂ ਵੇਖੇ ਆ, ਇੰਨੇ ਮਾੜੇ ਹੁੰਦੇ ਆ ਕਿ ਉਹਨਾਂ ਦੇ ਘਰ ਵੀ ਬੱਚੇ ਜਨਮ ਨਹੀਂ ਲੈਂਦੇ। ਜਿਹੜੀ ਅੱਜ ਮਨੁੱਖਾ ਦੇਹ ਮਿਲੀ, ਇਹ ਵੀ ਕਿਤੇ ਗੁਰੂ ਦੀ ਸੇਵਾ ਕੀਤਿਆਂ ਮਿਲਦੀ ਆ। ਮੇਰੀ ਬੇਨਤੀ ਹੈ ਸਿੱਖ ਕੌਮ ਨੂੰ, ਆਓ ਇਹਨਾਂ ਦਾ ਪੂਰਨ ਤੌਰ 'ਤੇ ਬਾਈਕਾਟ ਕਰੀਏ, ਜਿਹੜਾ ਵੀ ਇਹ ਸਿੱਖ ਧਰਮ ਛੱਡ ਕੇ ਉਹਨਾਂ ਵੱਲ ਜਾਂਦਾ ਹੈ, ਕਿਉਂਕਿ ਅੱਜ ਇਹ ਸ਼ਰੇਆਮ ਪਤਾ ਲੱਗ ਗਿਆ ਕਿ ਜਿਹੜਾ ਮੁੰਡੇ ਨੇ ਬੇਅਦਬੀ ਕੀਤੀ ਹੈ, ਇਹਦੀ ਮਾਤਾ ਵੀ ਜਿਹੜੀ ਉਹ ਕ੍ਰਿਸਚਨ ਧਰਮ ਨੂੰ ਮੰਨਦੀ ਹੈ, ਇਹ ਜਿਹੜਾ ਮੁੰਡਾ ਵਾ ਇਹ ਵੀ ਕ੍ਰਿਸਚਨ ਧਰਮ ਨੂੰ ਮੰਨਦਾ। ਮੈਂ ਉੱਥੋਂ ਦੇ ਲੋਕਾਂ ਨਾਲ ਹੋਰ ਵੀ ਗੁਰਮੁਖਾਂ ਪਿਆਰਿਆਂ ਕੋਲ ਸੁਣਿਆ ਵਾ, ਤਾਂ ਇਹ ਮੈਂ ਗੱਲ ਕਹਿਣਾ ਚਾਹੁੰਦਾ, ਮੈਂ ਕ੍ਰਿਸਚਨ ਧਰਮ ਨੂੰ ਭੰਡ ਨਹੀਂ ਰਿਹਾ, ਪਰ ਜਿਹੜੇ ਅੱਜ ਅਖੌਤੀ ਬਣੇ ਨੇ, ਮੈਂ ਉਹਨਾਂ ਨੂੰ ਗੱਲ ਕਹਿ ਰਿਹਾ ਵਾਂ ਕਿ ਉਹ ਬਾਜ ਆ ਜਾਣ। ਜੇਕਰ ਉਹ ਬਾਜ ਨਾ ਆਏ ਤੇ ਉਹਨਾਂ ਦਾ ਹਸਰ ਜਿਹੜਾ ਉਹਨਾਂ ਨੂੰ ਆਪੇ ਆਪਣਾ ਕੀਤਾ ਆਪੇ ਪਾ ਲੈਣਾ ਵਾ, ਕਿਉਂਕਿ ਇਹ ਧੰਨ ਗੁਰੂ ਨਾਨਕ ਦਾ ਘਰ ਵਾ। ਇੱਥੇ ਬਾਬਰ ਵਰਗਿਆਂ ਨੇ ਜ਼ੋਰ ਲਾ ਲਿਆ, ਇੱਥੇ ਔਰੰਗਜ਼ੇਬ ਵਰਗਿਆਂ ਨੇ ਵੀ ਜ਼ੋਰ ਲਾ ਲਿਆ, ਜਿਹੜੇ ਕਹਿੰਦੇ ਮੈਂ ਮੁਸਲਮਾਨ ਸਾਰੇ ਬਣਾ ਦੇਣੇ ਆ। ਉਹ ਮੁਸਲਮਾਨ ਉਦੋਂ ਨਾ ਬਣੇ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਿਹਾ ਇੱਕ ਸੀਸ ਦਿੱਤਿਆਂ ਕਈ ਸੀਸ ਬਚਣੇ ਨੇ, ਪਰ ਆਂਦੇ ਸੀਸ ਇੱਕ ਨਹੀਂ, ਸੀਸ ਹੋਰ ਵੀ ਦੇਣੇ ਪੈਣੇ ਨੇ। ਭਾਈ ਮਤੀ ਦਾਸ, ਭਾਈ ਦਿਆਲਾ ਜੀ ਅਤੇ ਭਾਈ ਸਤੀ ਦਾਸ ਵਰਗੇ ਚਾਂਦਨੀ ਚੌਂਕ 'ਚ ਬਹਿ ਕੇ ਜਿਨ੍ਹਾਂ ਨੇ ਸੀਸ ਦੇ ਕੇ ਅਤੇ ਹਿੰਦੂਆਂ ਦੇ ਸੀਸ ਬਚਾਏ। ਹਿੰਦੂ ਭਾਵੇਂ ਜਿੰਨੀ ਮਰਜ਼ੀ ਈਰਖਾ ਕਰ ਲੈਣ, ਜਿਹੜਾ ਪਿਓਰ ਹਿੰਦੂ ਆ, ਅਸਲ ਹਿੰਦੂ ਆ, ਉਹ ਕਦੀ ਸਿੱਖਾਂ ਨਾਲ ਵਿਰੋਧ ਨਹੀਂ ਕਰਦਾ, ਉਹ ਸਿੱਖਾਂ ਨਾਲ ਭਾਈ ਦਾ ਭਾਈ ਬਣ ਕੇ ਤੁਰਦਾ। ਜਿਹੜੇ ਹਿੰਦੂ ਅਸਲ ਹਿੰਦੂ ਨਹੀਂ ਆ, ਉਹ ਸਿੱਖਾਂ ਨਾਲ ਵਿਰੋਧ ਕਰਦੇ। ਜਿਹੜੇ ਸਰਕਾਰ ਦੇ ਟੇਟੇ ਚੜ੍ਹੇ ਨੇ, ਉਹ ਸਿੱਖਾਂ ਦੇ ਇਤਿਹਾਸ ਬਾਰੇ ਮਾੜਾ ਬੋਲਦੇ ਨੇ, ਸੰਤ ਗਿਆਨੀ ਜਰਨੈਲ ਸਿੰਘ ਬਾਰੇ ਬੋਲਦੇ ਨੇ। ਅਤੇ ਮੈਂ ਬੇਨਤੀ ਕਰਦਾ ਵਾਂ ਕਿ ਜਦੋਂ ਵੀ ਤੁਸੀਂ ਸਾਡਾ ਇਤਿਹਾਸ ਪੜ੍ਹੋਗੇ, ਹੁਣ ਵੀ ਪੜ੍ਹ ਲਓ, ਪਹਿਲਾਂ ਵੀ ਪੜ੍ਹ ਲਓ, ਸਿੱਖ ਕੌਮ ਅੱਗੇ ਹੋ ਕੇ ਲੜੀ ਆ ਅਤੇ ਅੱਗੇ ਹੋ ਕੇ ਖੜ੍ਹੀ ਆ। ਅਤੇ ਇਹ ਕਰਕੇ ਬੇਨਤੀ ਹੈ, ਨਾ ਇੱਦਾਂ ਦੇ ਕੰਡੇ ਬੀਜੋ, ਜਿਹੜਾ ਕੰਡੇ ਜਿੱਦਾਂ ਦੇ ਬੀਜਦਾ ਉੱਦਾਂ ਦੇ ਵੱਢਣੇ ਪੈਂਦੇ ਜੇ। ਅਤੇ ਇਹ ਮੈਂ ਫਿਰ ਦੁਬਾਰਾ ਬੇਨਤੀ ਤੁਹਾਡੇ ਮੀਡੀਆ ਰਾਹੀਂ ਬੇਨਤੀ ਕਰਦਾ ਕਿ uttarakhand ਦੇ ਵਿੱਚੋਂ ਇੱਦਾਂ ਦਾ ਇੱਕ ਜਥਾ ਤਿਆਰ ਕਰ ਦਿਓ ਜਿਹੜਾ ਅੰਮ੍ਰਿਤਸਰ ਸ੍ਰੀ ਅਕਾਲ ਤਖਤ ਸਾਹਿਬ ਵਾਲੇ ਮੂੰਹ 'ਚ ਉਂਗਲੀਆਂ ਪਾ ਕੇ ਕਹਿਣ ਕਿ ਜਿਹੜਾ ਕੰਮ ਅਸੀਂ ਕਰਨਾ ਸੀ ਉਹ uttarakhand ਵਾਲੇ ਸੰਗਤ ਕਰ ਗਈ ਆ। ਗੁਰਦੁਆਰਾ ਸਾਹਿਬ ਜੇ ਇਹ 10, 12, 15, 20, 50 ਪਿੰਡਾਂ ਨੂੰ ਇੱਕ ਥਾਣਾ ਲੱਗਦਾ ਹੈ, ਆਪਣੇ ਕੰਮ ਵਾਸਤੇ ਥਾਣੇ ਚੱਲ ਕੇ ਜਾਂਦੇ ਆ। ਅਤੇ ਜੇ ਅਸੀਂ ਇਹ ਗੁਰੂ ਘਰ ਬਣਿਆ ਅਤੇ ਇੱਥੇ ਵੀ ਮੈਂ ਹਾਂਗਕਾਂਗ ਹੋ ਕੇ ਆਇਆ ਵਾਂ, ਉੱਥੇ ਇੱਕੋ ਗੁਰੂ ਘਰ ਵਾ ਅਤੇ ਲੋਕ ਆਪ ਗੱਡੀਆਂ 'ਤੇ ਗੁਰੂ ਕੋਲ ਜਾਣਾ ਵਾ, ਗੁਰੂ ਨੇ ਦਿੱਤਾ ਵਾ ਅਤੇ ਗੁਰੂ ਕੋਲ ਚੱਲ ਕੇ ਜਾਣਾ ਚਾਹੀਦਾ। ਇਸ ਕਰਕੇ ਥਾਂ ਥਾਂ 'ਤੇ ਗੁਰੂ ਘਰ, ਥਾਂ ਥਾਂ 'ਤੇ ਥਾਣੇ ਨਹੀਂ ਬਣਦੇ, ਭਾਵੇਂ ਕ੍ਰਾਈਮ ਜਿੰਨਾ ਮਰਜ਼ੀ ਵੱਧ ਗਿਆ, ਥਾਣਾ ਇੱਕੋ ਹੀ ਆ, ਚੌਂਕੀ ਬਣ ਸਕਦੀ ਆ। ਇੱਦਾਂ ਹੀ ਗੁਰੂ ਘਰ ਜੇ ਅੱਜ ਸਿੱਖਾਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ, ਉੱਥੇ ਕੋਈ ਸਿੱਖਾਂ ਦੀ ਇੱਕ ਜਮਾਤ ਬਹਿਣ ਵਾਸਤੇ ਕੋਈ ਸਭਾ ਵਾਸਤੇ ਉੱਥੇ ਕੋਈ ਐਸਾ ਧਰਮਸ਼ਾਲਾ ਬਣ ਸਕਦੀ ਹੈ ਕਿ ਜਿੱਥੇ ਇੱਕ ਸਿੱਖਾਂ ਦੀ ਜਮਾਤ ਨੇ ਬਹਿ ਕੇ ਕੋਈ ਫੈਸਲਾ ਲੈਣਾ ਅਤੇ ਇੱਕ ਹੀ ਗੁਰੂ ਘਰ ਹੋਣਾ ਚਾਹੀਦਾ।
ਗੁਰੂ ਘਰ ਘੱਟ ਸਨ ਯੂਪੀ ਦੇ ਵਿੱਚ, ਉਦੋਂ ਸਿੱਖੀ ਜ਼ਿਆਦਾ ਸੀ, ਠੀਕ ਹੈ ਜੀ। ਹੁਣ ਜਦੋਂ ਥਾਂ ਥਾਂ 'ਤੇ ਗੁਰੂ ਘਰ ਬਣ ਗਏ, ਜਦੋਂ ਥਾਂ ਥਾਂ 'ਤੇ ਪ੍ਰਚਾਰਕ ਸਾਡੇ ਆ ਗਏ ਨੇ, ਥਾਂ ਥਾਂ 'ਤੇ ਦੀਵਾਨ ਲੱਗਣ ਲੱਗ ਪਏ ਨੇ, ਹੁਣ ਸਿੱਖੀ ਘਟਦੀ ਜਾਂਦੀ ਹੈ।
ਕਾਰਨ ਇਹ ਬਣ ਗਿਆ ਕਿ ਸਿੱਖੀ ਨਹੀਂ ਘਟ ਰਹੀ, ਸਿੱਖੀ ਤੇ ਵੱਧ ਰਹੀ ਆ। ਕਾਰਨ ਇਹ ਬਣ ਗਿਆ ਕਿ ਗੁਰਦੁਆਰੇ ਕੱਚੇ ਸਨ ਤਾਂ ਸਿੱਖ ਪੱਕੇ ਸਨ, ਹੁਣ ਗੁਰਦੁਆਰੇ ਪੱਕੇ ਬਣ ਗਏ ਅਤੇ ਸਿੱਖ ਕੱਚੇ ਹੁੰਦੇ ਜਾ ਰਹੇ ਆ।
ਉਹੀ ਗੱਲ ਨਾ,
ਅਸੀਂ ਜਿਹੜੀ ਸਤਿਗੁਰ ਨੇ ਸਾਨੂੰ ਰਹਿਤ ਮਰਜ਼ਾਦਾ ਦੱਸੀਆਂ, ਮਹਾਰਾਜ ਨੇ ਕਿਹਾ ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਅੱਜ ਗਿਣਤੀ ਕਰਕੇ ਵੇਖ ਲਈਏ ਕਿ ਬਾਬਾ ਜੀ ਤੁਹਾਨੂੰ ਅਰਦਾਸ ਆਉਂਦੀ ਹੈ ਜੀ, ਤੁਹਾਨੂੰ ਨਿਤਨੇਮ ਪੰਜ ਬਾਣੀਆਂ ਦਾ ਸਵੇਰੇ ਕਰਕੇ ਆਏ ਜੇ, ਤੁਸੀਂ ਸਿਮਰਨ ਕਰਕੇ ਆਏ ਜੇ। ਗੱਲ ਇਹੋ ਹੀ ਆ ਗਈ ਸਾਰੀ। ਤੁਸੀਂ ਹੁਣ ਚੈਨਲ ਵਾਲੇ ਜੇ ਤੁਹਾਡੇ ਕੋਲ I card ਵਾ ਬਣਾ ਕੇ ਦਿੱਤਾ, ਤੁਸੀਂ ਕੰਮ ਕਰਦੇ ਤੁਹਾਨੂੰ I card, ਇੱਦਾਂ ਹੀ ਸਾਨੂੰ ਮਹਾਰਾਜ ਨੇ ਜੇ I card ਦਿੱਤਾ ਵਾ ਅਤੇ ਫਿਰ ਗੱਲ ਕਰਨ ਦਾ ਤਰੀਕਾ ਕੀ, ਸਾਨੂੰ ਨਿਤਨੇਮ ਕਰਨਾ ਜ਼ਰੂਰੀ ਚਾਹੀਦਾ, ਸਾਨੂੰ ਮਹਾਰਾਜ ਦੇ ਬਚਨਾਂ 'ਤੇ ਪਹਿਰਾ ਦੇਣਾ ਚਾਹੀਦਾ। ਮੇਰੀ ਇਸੇ ਕੌਮ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕਾਰ ਸੇਵਾ ਵਾਲੇ ਬਾਬੇ ਵੀ ਬਹੁਤ ਸੇਵਾ ਕਰ ਰਹੇ ਨੇ, ਸਤਿਕਾਰਯੋਗ ਨੇ, ਪਰ ਮੈਂ ਇਹਨਾਂ ਨੂੰ ਬੇਨਤੀ ਕਰਾਂ ਕਿ ਜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਫੈਸਲਾ ਨਹੀਂ ਲਿਆ ਜਾ ਰਿਹਾ ਅਤੇ ਕਾਰ ਸੇਵਾ ਵਾਲੀਆਂ ਜਿੰਨੀਆਂ ਸੰਪਰਦਾਵਾਂ ਨੇ ਉਹ ਜ਼ਰੂਰ ਫੈਸਲਾ ਇੱਕ ਲੈਣ ਕਿ ਇਹ ਜਿਹੜੀਆਂ ਬੇਅਦਬੀਆਂ ਅਗਾਂਹ ਨਾ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਤੁਸੀਂ ਸੁਣਿਆ ਭਾਈ ਸਾਹਿਬ ਦੇ ਵਿਚਾਰ, ਬਹੁਤ ਸੋਹਣੇ ਵਿਚਾਰ ਨੇ। ਸਿੱਖ ਪੰਥ ਦੇ ਕੋਲ ਇੱਕ ਨਿਆਰਾ ਐਸਾ ਸਿਧਾਂਤ ਹੈ, ਐਸਾ ਗਿਆਨ ਹੈ, ਐਸਾ ਸਾਡੇ ਕੋਲ ਭੰਡਾਰ ਹੈ ਕਿ ਜੇ ਕਿਸੇ ਵੀ ਧਰਮ ਦੇ ਕੋਲ ਨਹੀਂ। ਉਹ ਉਹਨਾਂ ਦੇ ਵਿੱਚ ਇੱਕ ਹੀਣ ਭਾਵਨਾ ਪੈਦਾ ਹੋ ਜਾਂਦੀ ਹੈ ਜਦੋਂ ਸਿੱਖਾਂ ਵੱਲ ਉਹ ਵਹਿੰਦੇ ਨੇ ਜਾਂ ਸਾਡੇ ਵੱਲ ਵਹਿੰਦੇ ਨੇ, ਕਿਉਂਕਿ ਸਾਡੀ ਉਮਰ ਸਿੱਖਾਂ ਦੀ, ਖਾਲਸਾ ਪੰਥ ਦੀ ਬਹੁਤ ਛੋਟੀ ਆ। ਇਹ ਛੋਟੀ ਉਮਰ ਦੇ ਵਿੱਚ ਸਿੱਖਾਂ ਨੇ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਨੇ। ਉਹਨਾਂ ਦੀ ਜਿਹੜੀ ਹੀਣ ਭਾਵਨਾ ਵਾ, ਉਹ ਪਹਿਲੋਂ ਸ਼ਾਬਦਿਕ ਵਾਰ ਕਰਦੇ ਨੇ ਸਾਡੇ 'ਤੇ, ਹੁਣ ਫਿਜ਼ੀਕਲ ਵਾਰ ਵੀ ਕਰਨ ਲੱਗ ਪਏ ਨੇ, ਸਾਡੇ 'ਤੇ ਹਮਲਾਵਰ ਹੋ ਕੇ ਆ ਗਏ ਨੇ। ਪਰ ਅਸੀਂ ਦਿਨੋਂ ਦਿਨ ਅਵੇਸਲੇ ਹੁੰਦੇ ਜਾ ਰਹੇ ਹਾਂ। ਸਾਨੂੰ ਚਾਹੀਦਾ ਵਾ ਵੀ ਆਪਣੇ ਨੌਜਵਾਨਾਂ ਨੂੰ ਸਹੀ ਸੇਧ ਦੇਣੀ, ਨੌਜਵਾਨਾਂ ਦੇ ਹੱਥ 'ਚ ਬਾਗਡੋਰ ਦੇਣੀ, ਕਮੇਟੀਆਂ ਤਿਆਰ ਕਰਨੀਆਂ ਵੀ ਆਉਣ ਵਾਲੇ ਸਮੇਂ 'ਚ ਇਹੋ ਜਿਹੀਆਂ ਜਿਹੜੀਆਂ ਮੰਦਭਾਗੀਆਂ ਘਟਨਾਵਾਂ ਉਹ ਨਾ ਹੋਣ। ਧੰਨਵਾਦ।